ਅੱਜ ਪੰਜਾਬ ਦੇ ਆ ਜੇ ਆਪਾਂ ਚਲੋ ਮੈਂ ਇਹਨੂੰ ਖੁਸ਼ੀ ਕਮਾਂ ਕੀ ਕਵਾਂ ਅੱਜ ਪੰਜਾਬ ਛੋਟਾ ਹੋਇਆ ਸੀ ਇੱਥੇ ਹੁਣ ਬਣਾਈਆਂ ਦੇ ਅੱਜ ਪੰਜਾਬ ਹਰਿਆਣੇ ਨਾਲੋਂ ਅਲੱਗ ਹੋਇਆ ਸੀ ਤੇ ਹੁਣ ਜੇ ਚਲੋ ਉਦੋਂ ਤੋਂ ਵੀ ਲਾ ਲੀਏ ਤਾਂ 60 ਸਾਲ 61 62 ਸਾਲ ਹੋ ਗਏ ਵੰਡ ਸੱਲਾਂ ਚ ਕੋਈ ਮੌਕਾ ਨਹੀਂ ਮਿਲਿਆ ਹੁਣ ਇੱਕ ਸਾਲ ਤੇ ਤਿੰਨ ਤਿੰਨ ਮੌਕੇ ਮਿਲ ਰਹੇ ਨੇ ਫਿਰ ਤਾਂ ਮਸਲੂਕ ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਤਾਂ ਫਾਈਨ ਟਿਊਨਿੰਗ ਹੋ ਗਈ ਨਾ ਕਿਤੇ ਨਾ ਕਿਤੇ ਤਾਂ ਕੋਈ ਗੱਡੀ ਲਈ ਤੇ ਚੜ ਗਈ ਨਾ ਐ ਐ ਜਿਹੜਾ ਭਵਨ ਹੈ ਇਹ ਗਵਾਹ ਹੈ ਇਸ ਗੱਲ ਦਾ ਜੇ 56855 ਨੌਕਰੀਆਂ ਮਿਲੀਆਂ ਨੇ ਤਾਂ ਕਟੂ ਕਟ 45000 ਤਾਂ ਇੱਥੋਂ ਹੀ ਐਸੇ ਐਸੇ ਭਵਨ ਚ ਗਏ ਗਏ ਨੇ ਜਿਹੜੇ ਲੈਟਰ ਨੇ ਉਹਨਾਂ ਨੇ ਸਪਹਿਲਾਂ ਵਾਲੇ ਨੇ ਸੋਚਿਆ ਹੀ ਨਹੀਂ ਕਦੇ ਸਾਡੇ ਬਾਰੇ ਮੈਂ ਵੀ ਤੁਹਾਡੇ ਵਿੱਚ ਹੀ ਆ ਜੇ ਮੈਂ ਆਰਟਿਸਟ ਨਾ ਹੁੰਦਾ ਜਾਂ ਫਿਰ ਉਤੋਂ ਬਾਅਦ ਪੋਲਿਟਿਕਸ ਦੇ ਵਿੱਚ ਇਹਨਾਂ ਦੇ ਵਿਰੁੱਧ ਨਾ ਹਿੰਮਤ ਕਰਦੇ ਮੈਂ ਵੀ ਤੁਹਾਡੇ ਵਾਲੀ ਲਿਸਟ 'ਚ ਹੋਣਾ ਸੀ ਕਿਤੇ ਨਾ ਕਿਤੇ ਬੇਰਜ਼ਗਾਰੀ ਵਾਲੇ ਕਿਸੇ ਦਫ਼ਤਰ 'ਚ ਮੇਰਾ ਵੀ ਨਾ ਹੋਣਾ ਸੀ ਸੋ ਮੈਂ ਆਪਣੇ ਆਪ ਨੂੰ ਜਨਤਾ ਮੰਨ ਕੇ ਗੱਲ ਕਰ ਰਿਹਾ ਹਾਂ ਪਬਲਿਕ ਮੰਨ ਕੇ ਗੱਲ ਕਰ ਰਿਹਾ ਮੈਂ ਕਿ ਕੀ ਕਰਦੇ ਰਹੇ ਆ ਅਸੀਂ ਸਾਡੇ ਬਜ਼ੁਰਗਾਂ ਨੂੰ ਉਹਨਾਂ ਨੇ ਪੜਾਈਆਂ ਕਰ ਲੀਆਂ ਉਹ ਫਿਰ ਦੇਰੇ ਉਹ ਕਹਿੰਦੇ ਚਲੋ ਆਪਣੇ ਸੁਪਨੇ ਬੱਚਿਆਂ ਵਿੱਚ ਦੀ ਪੂਰੇ ਕਰ ਲੈਣੇ ਆ ਉਹ ਨਹੀਂ ਹੋਣ ਦਿੰਦੇ ਲਿਓ ਜੀ ਨੇ ਪੈਸੇ ਲਿਓ ਜੀ ਟੱਚ ਹੀ ਦਿਓ ਜੀ ਪਰ ਕਰਕੇ ਕਿੱਥੋਂ ਲਈ ਉਹ ਉਹ ਉਹਨਾਂ ਘਰਾਂ ਦੀ ਹਾਲਤ ਨੂੰ ਸੁਧਾਰਨ ਵਾਸਤੇ ਤਾਂ ਪੜੇ ਸੀ ਦਿਨ ਰਾਤ ਸਵੇਰੇ ਚ 3 ਵਜੇ ਦਾ అలਾਰਮ ਲਾ ਕੇ 24 24 ਘੰਟੇ ਡਿਊਟੀਆਂ ਵੀ ਕੀਤੀਆਂ ਕਿ ਹਾਂ ਕੁਝ ਬਣ ਜੂਗਾ ਕੁਝ ਐਕਸਪੀਰੀਅੰਸ ਹੋ ਜੂਗਾ ਜਾਂ ਕਿਤੋਂ ਪਰ ਉਹਨਾਂ ਨੂੰ ਉਹ ਉਹਨਾਂ ਦੇ ਤਰਸ ਨਹੀਂ ਖਾਦਾ ਪੱਥਰ ਦਿਲ ਹੋ ਗਏ ਆਪਣੇ ਟੱਬਰਾਂ ਦਾ ਬਿਲਕੁਲ ਸਹੀ ਕਰ ਲਿਆ ਕਿਸੇ ਲੀਡਰ ਦਾ ਬੱਚਾ ਬੇਰਜ਼ਗਾਰ ਦੇਖਿਆ ਵੀ ਉਹ ਵੀ ਉਹ ਵੀ ਕਿਸੇ ਬੇਟੀ ਲਿਸਟ 'ਚ ਲੱਗਿਆ ਹੋਇਆ ਕਿਤੇ ਨਾ ਥੋੜਾ ਜਿਹਾ ਵੀ ਮਤਲਬ ਕਿਤੇ ਸਰਕਾਰ 'ਚ ਹੱਥ ਪੈ ਜੇ ਚਲੋ ਜੀ ਪਹਿਲਾਂ ਤਾਂ ਆਪਣੇ ਟੱਬਰਾਂ ਨੂੰ ਸੈੱਟ ਕਰੋ ਪੀੜ੍ਹੀਆਂ ਨੂੰ ਸੈੱਟ ਕਰ ਦਿਓ ਹੌਲੀ ਹੌਲੀ ਫਿਰ ਪਬਲਿਕ ਜਿਹੜੀ ਹੈ ਉਹਨੇ ਸੋਚਿਆ ਯਾਰ ਇਹ ਤਾਂ ਗਲਤ ਹੋ ਰਿਹਾ ਹੈ ਤੇ ਜਦੋਂ ਅਸੀਂ ਟਰਾਈ ਕੀਤਾ ਸਾਡੇ ਵਰਗਿਆਂ ਨੇ ਕਿ ਚਲੋ ਯਾਰ ਕੁਝ ਕਰੀਏ ਥੋੜਾ ਜਿਹਾ ਸਾਹਮਣਾ ਕਰੀਏ ਇਹਨਾਂ ਦਾ ਗਾਲਾਂ ਕੱਢ ਲੈਣਗੇ ਹੋਰ ਕੀ ਕਰ ਲੈਣਗੇ ਆਲੋਚਨਾ ਕਰ ਲੈਣਗੇ ਚੱਲਾਂਗੇ ਉਹ ਵੈਸੇ ਵੀ ਤਾਂ ਜਲਾਲਤ ਹੀ ਚਲਦੇ ਆ ਇਹ ਕੱਢ ਲੈਣਗੇ ਗਾਲਾਂ ਤਾਂ ਜਿੱਤ ਕੇ ਜਿੱਤ ਕੇ ਬਹਿ ਗਏ ਤਾਂ ਹੁਣ ਕੱਢਦੇ ਨਹੀਂ ਗਾਲਾਂ ਕੱਢਦੇ ਨੇ ਨਾ ਸਭ ਤੋਂ ਵੱਧ ਗਾਲਾਂ ਮਿੰਦਦੇ ਇਹ ਕਿੱਥੋਂ ਆ ਗਿਆ ਵੇ ਗਲਤ ਗੱਲ ਐ ਤਾਂ ਨਹੀਂ ਨਹੀਂ ਆਇਆ ਥੋੜੀ ਹੁੰਦਾ ਹੁੰਦਾ ਹੈ ਅੱਛਾ ਤੁਹਾਨੂੰ ਹੁਣ ਮੈਨੂੰ ਚਾਹ ਹੁੰਦਾ ਇਸ ਗੱਲ ਦਾ ਮੈਨੂੰ ਆਪਣੇ ਆਪ ਨੂੰ ਚਾਹ ਤੁਹਾਨੂੰ ਤਾਂ ਹੋਊਗਾ ਹੀ ਕਿਰ ਮੈਂ ਬੱਚਿਆਂ ਨੂੰ ਮਿਲ ਕੇ ਆਵਾਂ ਗੱਲ ਕਰੀ ਉਹਨਾਂ ਨਾਲ ਉਹਨਾਂ ਨੂੰ ਨਿਯੁਕਤੀ ਪੱਤਰ ਦੇਈਏ ਇਸ ਗੱਲ ਤੇ ਵੀ ਤਰਾਜ ਕਰਦੇ ਆ ਲੈ ਕਹਿੰਦੇ ਉਹਨੂੰ ਕਲਰਕਾਂ ਨੂੰ ਜੋ ਜੋ ਮੈਡੀਕਲ ਅਫਸਰ ਨੂੰ ਜੋ ਹੈਲਥ ਵਰਕਰਾਂ ਨੂੰ ਮੁੱਖ ਮੰਤਰੀ ਥੋੜੀ ਦਿੰਦਾ ਹੁੰਦਾ ਹੈ ਉਹ ਨਿਯੁਕਤੀ ਪੱਤਰ ਲੈ ਤੁਹਾਨੂੰ ਤਾਂ ਸਮਝਦੇ ਕੱਕ ਨਹੀਂ ਇਹ ਇੱਥੇ ਪਤਾ ਲੱਗਦਾ ਇਹਨਾਂ ਦੀ ਮਾਨਸਿਕਤਾ ਦਾ ਮੈਂ ਕਿਹਾ ਮੈਨਾਂ ਜਾਊਂਗਾ ਜਾਂ ਕਰ ਲੋਕੀ ਕਰਨਾਂਗੇ ਇਹ ਮਤਲਬ ਇਹ ਕਹਿੰਦੇ ਮੁੱਖ ਮੰਤਰੀ ਤਾਂ ਬਸ ਵੱਡੇ ਕੰਮ ਕਰੇ ਉਦੋਂ ਤਾਂ ਉਹ ਤਾਂ ਮਤਲਬ ਜੇ ਮੁੱਖ ਮੰਤਰੀ ਨੂੰ ਕੋਈ ਗਾਲਾਂ ਕੱਢ ਜੇ ਨੋ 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 ਮੁੱਖ ਮੰਤਰੀ ਨਹੀਂ ਗਾਲਾਂ ਕੱਢ ਸਕਦਾ ਕਿਉਂਕਿ ਉਹ ਤਾਂ ਬਹੁਤ ਵੱਡੇ ਉਹਦੇ ਦੇ ਘਟੇ ਉਹ ਵੱਡੇ ਉਹਦੇ ਦੇ ਗਾਲਾਂ ਕਾਢਣ ਨੂੰ ਬੈਠੇ ਜਵਾਬ ਵੀ ਤਾਂ ਦੇਣਾ ਚਾਹੀਦਾ ਨਾ ਮੂਰੋਂ ਹੁਣ ਜਦੋਂ ਮੈਂ ਇੱਕ ਦੇ ਚਾਰ ਜਵਾਬ ਦੇਣਾ ਹੁਣ ਬੋਲਣੋਂ हट ਜਾ ਫਿਰ ਕਹਿੰਦੇ ਯਾਰ ਤਾਂ ਗਲਤ ਕਰਦਾ ਐ ਨਹੀਂ ਕਰਨਾ ਚਾਹੀਦਾ ਮੁੱਖ ਮੰਤਰੀ ਨੂੰ ਪਤਾ ਨਹੀਂ ਕੀ ਹਉਆ ਬਣਾਤਾ ਇਹਨਾਂ ਨੇ ਮੁੱਖ ਮੰਤਰੀ ਨੂੰ ਸੋ ਇਹ ਹੈ ਆਮ ਜਨਤਾ ਨੂੰ ਕੱਖਰੀ ਸਮਝਦੇ ਸਾਡੇ ਐਮ.ਐਲ.ਏ ਨੂੰ ਕਹਿੰਦੇ ਕਿ ਹੋ ਜਾ ਮਟੀ ਨਹੀਂ ਲਾ ਗਿਆ ਦੱਸੋ ਜਮੂਰੇ 92 ਜਮੂਰੇ ਕਹਿੰਦੇ ਸਾਨੂੰ ਜਦੋਂ ਜਵਾਬ ਦਿੰਨੇ ਆ ਮੂਰ ਅੱਗਿਓ ਕਿ ਭਾਈ ਸਾਡੇ ਬਾਪੂ ਸਮਗਲਿੰਗ ਨਹੀਂ ਕਰਦੇ ਸੀ ਅਸੀਂ ਤਾਂ ਪਿੱਛੇ ਰਹਿ ਗਏ ਸੀ ਤੁਹਾਡੇ ਬਾਪੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਸੀ ਸਾਡੀਆਂ ਮਾਂ ਮਾ ਆਟੇ ਦੇ ਬਿਸਕੁਟ ਬਣਾਉਂਦੇ ਸੀ ਦੁਆੜੀ ਵੇਲੇ ਐਨਾ ਕ ਫਰਕ ਰਹਿ ਗਿਆ ਫਿਰ ਬੋਲਦੇ ਨਹੀਂ ਸੋ ਇਹ ਤਾਂ ਕਾਊਂਟਰ ਕਰੇ ਤੋਂ ਹੀ ਇਹ ਹਟਣਗੇ ਅਦਰਵਾਈਜ਼ ਨਹੀਂ ਹਟਣਗੇ ਅਦਰਵਾਈਜ਼ ਤਾਂ ਇਹਨਾਂ ਦਾ ਆਪਸ ਦੇ ਵਿੱਚ ਸਮਝੌਤੇ ਹੋਏ ਹੋਏ ਨੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਾਂ ਬਸ ਆ ਚਲੀ ਜਾਂਦਾ ਸੋ ਆਮ ਘਰਾਂ ਦੇ ਤਿਆਂ ਪੁੱਤਾਂ ਨੂੰ ਤਾਂ ਇਹਨਾਂ ਨੇ ਬਸ ਕਿਸਮਤ ਤੇ ਛੱਡਿਆ ਹੋਇਆ ਕਿ ਮਰੋ ਖਾਪੋ ਜਿੱਧਰ ਮਰਜੀ ਜਾਓ ਕੋਈ ਤੁਹਾਨੂੰ ਨੌਕਰੀ ਨਹੀਂ ਮਿਲੂਗੀ ਕੋਈ ਤੁਹਾਨੂੰ ਕੋਈ ਗਾਈਡੈਂਸ ਨਹੀਂ ਮਿਲੂਗੀ ਕੋਈ ਕਾਲਜ ਨਹੀਂ ਬਣਾਵਾਂਗੇ ਅਸੀਂ ਕੋਈ ਸਕੂਲ ਨਹੀਂ ਬਣਾਉਣਾ ਅਸੀਂ ਪ੍ਰਾਈਵੇਟ ਸਕੂਲਾਂ ਦੀ ਫੀਸਾਂ ਨਹੀਂ ਭਰੀਆਂ ਜਾਂਦੀਆਂ ਕੀ ਕਰੀਏ ਫਿਰ